Ludhiana ਦੀ ਤਸਵੀਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਨੌਜਵਾਨ ਕੁੜੀ ਨੂੰ ਰੀਲ ਬਣਾਉਣਾ ਮਹਿੰਗਾ ਪੈ ਗਿਆ। ਜੀ ਹਾਂ, ਹਥਿਆਰਾਂ ਦੇ ਨਾਲ ਸੋਸ਼ਲ ਮੀਡੀਆ ਤੇ ਇਹ ਵੀਡੀਓ ਲਗਾਤਾਰ ਵਾਇਰਲ ਹੋ ਰਹੀ ਹੈ, ਜਿੱਥੇ ਕਿ ਇੱਕ ਨੌਜਵਾਨ ਲੜਕੀ ਰੀਲ ਬਣਾ ਰਹੀ ਹੈ। ਉਧਰ ਹੀ ਜਦੋਂ ਐਸਐਚਓ ਨੇ ਇਸ ਸੰਬੰਧੀ ਗੱਲਬਾਤ ਕੀਤੀ ਗਈ ਤਾਂ ਉਹਨਾਂ ਕੀ ਆਖਿਆ, ਉਹ ਵੀ ਦੱਸਦੇ ਹਾਂ। ਫਿਲਹਾਲ ਤਸਵੀਰਾਂ ਵੇਖ ਸਕਦੇ ਹੋ ਕਿ ਪੰਜਾਬ ਦੇ Ludhiana ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਇੱਕ ਨੌਜਵਾਨ ਕੁੜੀ ਸੋਸ਼ਲ ਮੀਡੀਆ ਤੇ ਹਥਿਆਰਾਂ ਦੇ ਨਾਲ ਇਹ ਵੀਡੀਓ ਪਾ ਦਿੰਦੀ ਹੈ, ਜਿਸ ਤੋਂ ਬਾਅਦ ਇਹ ਵੀਡੀਓ ਖੂਬ ਵਾਇਰਲ ਹੋ ਜਾਂਦਾ ਹੈ। ਨੌਜਵਾਨ ਕੁੜੀ ਨੇ ਥਾਣੇ ਦੇ ਅੰਦਰ ਵੀ ਰੀਲ ਬਣਾਈ ਹੈ। ਥਾਣੇ ਦੀ ਵੀਡੀਓ ਵੀ ਸਾਹਮਣੇ ਆਉਣ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਮਾਮਲੇ ਦੀ ਜਾਂਚ ਦੇ ਵਿੱਚ ਜੁਟ ਗਈ ਹੈ। ਜਦੋਂ ਵੀਡੀਓ ਸਾਹਮਣੇ ਆਂਦੀ ਹੈ ਤਾਂ ਪੁਲਿਸ ਵਾਲੇ ਵੀ ਵੇਖ ਕੇ ਹੱਕੇ ਬੱਕੇ ਰਹਿ ਜਾਂਦੇ ਨੇ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਇੱਕ ਨੌਜਵਾਨ ਕੁੜੀ, ਜਿਸ ਦੀ ਇੰਸਟਾਗ੍ਰਾਮ ਤੇ ਆਈਡੀ ਹੁੰਦੀ ਹੈ, ਆਪਣੇ ਆਈਡੀ ਦੇ ਫਾਲੋਅਰਸ ਵਧਾਉਣ ਦੇ ਲਈ ਇੱਕ ਅਜਿਹਾ ਕਾਰਨਾਮਾ ਕਰ ਦਿੰਦੀ ਹੈ ਜਿਸ ਤੋਂ ਬਾਅਦ ਮੁਸੀਬਤ 'ਚ ਪੈ ਸਕਦੀ ਹੈ। ਵੀਡੀਓ ਹੈਬੋਵਾਲ ਦੇ ਇੱਕ ਥਾਣੇ ਦੀ ਹੈ, ਜਿੱਥੇ ਕਿ ਨੌਜਵਾਨ ਕੁੜੀ ਥਾਣੇ ਦੇ ਵਿੱਚ ਦਾਖਲ ਹੁੰਦੀ ਹੈ। ਇਹੀ ਨਹੀਂ, ਕੁਝ ਦੇਰ ਬਾਅਦ ਰੀਲ ਬਣਾ ਕੇ ਥਾਣੇ ਦੇ ਬਾਹਰ ਆਈ। ਥਾਣੇ ਦੇ ਬਾਹਰ ਖੜੀ ਪੁਲਿਸ ਦੀ ਗੱਡੀ ਤੇ ਕੈਮਰਾ ਫੋਕਸ ਕੀਤਾ। ਤਸਵੀਰਾਂ ਵੇਖ ਸਕਦੇ ਹੋ। ਇੱਕ ਹੋਰ ਵੀਡੀਓ ਵਿੱਚ ਇਸ ਨੌਜਵਾਨ ਕੁੜੀ ਨੇ ਹਥਿਆਰ ਚੱਕੇ ਹੋਏ ਨੇ ਤੇ ਲਲਕਾਰੇ ਮਾਰਦੀ ਨਜ਼ਰ ਆ ਰਹੀ ਹੈ। ਇਸ ਤਰ੍ਹਾਂ ਦੀਆਂ ਵੀਡੀਓ ਸਾਹਮਣੇ ਆਉਣ ਤੋਂ ਬਾਅਦ ਕਿਤੇ ਨਾ ਕਿਤੇ ਪੁਲਿਸ ਪ੍ਰਸ਼ਾਸਨ ਦੀ ਢਿੱਲੀ ਕਾਰਵਾਈ ਤੇ ਕੜਾ ਸਵਾਲ ਖੜਾ ਹੁੰਦਾ ਹੈ। ਥਾਣੇ ਵਿੱਚ ਵੀਡੀਓ ਬਣਾਉਂਦੇ ਹੋਏ ਉਸ ਕੁੜੀ ਨੂੰ ਨਾ ਕਿਸੇ ਪੁਲਿਸ ਕਰਮੀ ਨੇ ਰੋਕਿਆ ਤੇ ਨਾ ਹੀ ਦੇਖਿਆ। ਇਸ ਤਰ੍ਹਾਂ ਦੇ ਸਵਾਲ ਪੁਲਿਸ ਪ੍ਰਸ਼ਾਸਨ ਤੇ ਵੀ ਖੜੇ ਹੁੰਦੇ ਨੇ। ਮਾਮਲਾ ਥਾਣਾ ਹੈਬੋਵਾਲ ਦਾ ਸਾਹਮਣੇ ਆ ਰਿਹਾ ਹੈ, ਜਿੱਥੇ ਕਿ ਇਹ ਲੜਕੀ ਦੇ ਵੱਲੋਂ ਥਾਣੇ ਦੇ ਅੰਦਰ ਜਾ ਕੇ ਵੀਡੀਓ ਬਣਾਈ ਜਾਂਦੀ ਹੈ। ਤਸਵੀਰਾਂ ਵੇਖ ਸਕਦੇ ਹੋ ਕਿ ਨੌਜਵਾਨ ਲੜਕੀ ਕਿਸ ਕਦਰ ਆਪਣੇ ਫਾਲੋਅਰਸ ਵਧਾਉਣ ਦੇ ਲਈ ਇੱਕ ਇੱਦਾਂ ਦਾ ਕੰਮ ਕਰਦੀ ਹੈ, ਜਿਸ ਤੋਂ ਬਾਅਦ ਉਸ ਨੂੰ ਲੈਣੇ ਦੇ ਦੇਣੇ ਪੈ ਸਕਦੇ ਨੇ। ਐਸਐਚਓ ਅੰਮ੍ਰਿਤਪਾਲ ਸਿੰਘ ਨਾਲ ਜਦ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਕਰੀਬ ਦੋ ਦਿਨ ਪਹਿਲਾਂ ਹੀ ਉਹਨਾਂ ਥਾਣੇ ਦਾ ਚਾਰਜ ਲਿਆ। ਇਹ ਵੀਡੀਓ ਕੁਝ ਦਿਨ ਪੁਰਾਣੀ ਲੱਗਦੀ ਹੈ, ਪਰ ਫਿਰ ਵੀ ਵੀਡੀਓ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ।